ਹਾਥੀ ਦੇ ਮਗਰ ਰਾਜਿਆਂ ਦੀ ਫੌਜ, ਉਸ ਤੋਂ ਮਗਰ ਨਵਾਬ ਦੀਨਾ ਬੇਗ ਦੀ ਫੌਜ। ਮੁੱਕਦੀ ਗੱਲ, ਸਤਿਗੁਰੂ ਕੱਲ ਨੂੰ ਜੰਗ ਹੋਣ ਵਾਲਾ, ਤਿਆਰੀ ਕਰ ਲੈਣੀ ਚਾਹੀਦੀ ਹੈ। ਅੱਗੇ ਆਪ ਜੀ ਦਿਲਾਂ ਦੀਆਂ ਜਾਣਨ ਵਾਲੇ। ਪਾਤਸ਼ਾਹ ਕੁਝ ਬੋਲੇ ਨਹੀਂ ਪਰ ਮੁਸਕਰਾ ਪਏ। ਬੜਾ ਵੱਡਾ ਇੱਕ ਸਵਾਲ ਹੈ, ਜੰਗ ਸਿਰੇ ਤੇ ਖਲੋਤੀ ਹੈ, ਬੂਹੇ ਅਗਾੜੀ ਦਸਤਕ ਦੇਣ ਵਾਸਤੇ ਤਿਆਰ ਹੈ, ਪਰ ਪਾਤਸ਼ਾਹ ਮੁਸਕਰਾ ਰਹੇ ਨੇ। ਇਸ ਦਾ ਕਾਰਨ? ਸਿੱਖ ਸੰਗਤਾਂ ਨੇ ਆਖਿਆ, ਮਹਾਰਾਜ ਅਸੀਂ ਸਮਝੇ ਨਹੀਂ, ਆਪ ਕਿਉਂ ਮੁਸਕਰਾਏ? ਪਾਤਸ਼ਾਹ ਨੇ ਆਖਿਆ, ਅਸੀਂ ਤਾਂ ਰਾਜਿਆਂ ਦੀ ਅਕਿਰਤ ਘਣਤਾ ਤੇ ਮੁਸਕਰਾਏ ਆ, ਜਿਨ੍ਹਾਂ ਦੀ ਖਾਤਰ ਪਿਤਾ ਵਾਰ ਦਿੱਤਾ, ਜਿਨ੍ਹਾਂ ਲਈ ਪਿਤਾ ਸ਼ਹੀਦ ਕਰਵਾ ਦਿੱਤਾ, ਅੱਜ ਜਾਪਦਾ ਉਹਨਾਂ ਕੋਲ ਜਰਨੈਲ ਵੀ ਖਤਮ ਹੋ ਗਏ, ਜਿਹੜੇ ਜਾਨਵਰਾਂ ਦਾ ਸਹਾਰਾ ਲੈ ਕੇ ਸਾਡੇ ਉੱਤੇ ਹਮਲਾ ਕਰਨ ਵਾਸਤੇ ਕਾਹਲੇ ਪੈ ਰਹੇ। ਆ ਲੈਣ ਦਿਓ, ਜੇ ਆ ਰਹੇ ਨੇ, ਸਾਡਾ ਵੀ ਤਾਂ ਹਾਥੀ ਤਿਆਰ ਬਰ ਤਿਆਰ ਹੈ। ਸਿੱਖ ਸੰਗਤ ਨੇ ਆਖਿਆ, ਪਾਤਸ਼ਾਹ ਸਾਡੇ ਕੋਲ ਤਾਂ ਅਨੇਕਾਂ ਹਾਥੀ ਨੇ, ਤੁਹਾਡਾ ਇੱਕ ਪ੍ਰਸਿੱਧ ਹਾਥੀ ਹੈ ਪ੍ਰਸਾਦੀ ਹਾਥੀ। ਇਹ ਰਾਜਾ ਰਤਨ ਰਾਏ ਨੇ ਅਸਾਮ ਵਿੱਚੋਂ ਭੇਂਟ ਕੀਤਾ ਸੀ। ਇਹ ਬਰਮਾ ਥਾਈਲੈਂਡ ਦੇ ਇਲਾਕੇ ਵਿੱਚ ਪਾਇਆ ਜਾਂਦਾ, ਇਧਰੋਂ ਮਿਲਦਾ ਹੀ ਨਹੀਂ। ਇਹਦੇ ਪੂਛ ਤੋਂ ਲੈ ਕੇ ਤੇ ਸੁੰਡ ਤੱਕ ਚਿੱਟੇ ਰੰਗ ਦੀ ਚਾਰ ਉਂਗਲਾਂ ਦੀ ਪੱਟੀ ਸੀ। ਖੂਬੀ ਕੀ ਹੈ? ਬੜਾ ਸਿਖਾਇਆ ਹੋਇਆ ਹਾਥੀ ਹੈ। ਜੇ ਪਾਤਸ਼ਾਹ ਆਪਣੇ ਨੌ ਟੰਕੀ ਕਮਾਨ ਦੇ ਵਿੱਚੋਂ ਤੀਰ ਛੱਡਦੇ ਨੇ, ਨੌ ਟੰਕੀ ਦਾ ਭਾਵ ਹੈ, ਮੈਂ ਪਿਛਲੀ ਵਾਰ ਸਾਂਝਾ ਕਰ ਦਿੱਤਾ ਸੀ, ਇਸ਼ਾਰਾ ਨਾ ਬਹੁਤਾ ਨਾ ਜਾਵਾਂ ਤੇ ਇਸ਼ਾਰਾ ਕਰ ਦੇਵਾਂ। ਨੌ ਟੰਕ ਦਾ ਕਮਾਨ ਕੀ ਹੁੰਦਾ? ਇੱਕ ਟੰਕ ਹੁੰਦਾ ਪੱਚੀ ਕਿਲੋ ਤੇ ਨੌ ਨੂੰ ਪੰਜੀ ਨਾਲ ਗੁਣਾ ਕਰੋ, ਦੋ ਸੌ ਪੰਜੀ ਕਿਲੋ ਬਣਦਾ, ਦੋ ਕੁਇੰਟਲ ਤੇ ਪੱਚੀ ਕੇਜੀ ਬਣਦਾ ਹੈ। ਹੁਣ ਉਹ ਕਮਾਨ ਚੁੱਕਣ ਵਿੱਚ ਦੋ ਸੌ ਪੰਜੀ ਕਿਲੋ ਦਾ ਨਹੀਂ, ਛੇਵੇਂ ਪਾਤਸ਼ਾਹ ਅਤੇ ਦਸਵੇਂ ਪਾਤਸ਼ਾਹ ਦਾ ਕਮਾਨ ਨੌ ਟੰਕ ਦਾ ਹੈ। ਉਹ ਕਿਵੇਂ ਦੋ ਸੌ ਪੰਜੀ ਕਿਲੋ ਦਾ ਹੈ? According to Encyclopedia of Sikhism, Gurshabd Ratnakar ਮਹਾਨ ਕੋਸ਼, ਕਰਤਾ ਭਾਈ ਸਾਹਿਬ ਭਾਈ ਕਾਹਨ ਸਿੰਘ ਨਾਭਾ, ਜਿਹੜੀ ਕਮਾਨ ਦੀ ਤੰਦੀ ਹੈ ਉਹਨੂੰ ਰਾਤ ਨੂੰ ਢਿੱਲਾ ਕਰ ਕਰ ਦਿੱਤਾ ਜਾਂਦਾ ਇੱਕ ਪਾਸੇ ਤੋਂ। ਜਦੋਂ ਉਹਦਾ ਚਿੱਲਾ ਚਾੜਿਆ ਜਾਵੇ, ਇੱਕ ਤੰਦੀ ਖਿੱਚ ਕੇ ਦੂਜੇ ਸਿਰੇ ਤੇ ਮੇਲੀ ਜਾਵੇ, ਇਹਨੂੰ ਚਿੱਲਾ ਚਾੜਨਾ ਕਹਿੰਦੇ ਨੇ। ਜਦੋਂ ਚਿੱਲਾ ਚਾੜਦੇ ਸਮੇਂ ਕਿਸੇ ਦਾ ਇੰਨਾ ਜ਼ੋਰ ਲੱਗ ਜਾਵੇ, ਜਿਵੇਂ ਇੱਕ ਹੱਥ ਨਾਲ ਦੋ ਸੌ ਪੰਜੀ ਕਿਲੋ ਵਜ਼ਨ ਖਿੱਚ ਲਿਆ ਜਾਂ ਚੁੱਕ ਲਿਆ, it means ਇਹ ਕਮਾਨ ਨੌ ਟੰਕ ਦੀ ਹੈ। ਜਾਂ ਉਹ ਤੰਦੀ ਖਿੱਚ ਕੇ ਆਪਣੇ ਸਰਵਣਾ ਤੱਕ ਲਿਆ ਕੇ ਦਸਾਂ ਪਾਤਸ਼ਾਹ ਜਦੋਂ ਤੀਰ ਛੱਡਦੇ ਸਨ ਤੇ ਇੰਨਾ ਫੋਰਸ, ਇੰਨਾ ਜ਼ੋਰ ਲੱਗਦਾ ਸੀ, ਜਿਵੇਂ ਕਿਸੇ ਨੇ ਦੋ ਸੌ ਪੰਜੀ ਕਿਲੋ ਵਜ਼ਨ ਇੱਕ ਹੱਥ ਨਾਲ ਖਿੱਚਿਆ ਹੋਵੇ। ਉਹ ਦਸਾਂ ਪਾਤਸ਼ਾਹ ਦਾ ਕਮਾਨ ਨੌ ਟੰਕ ਦਾ। ਜਦੋਂ ਨੌ ਟੰਕ ਦੇ ਕਮਾਨ ਵਿੱਚੋਂ ਤੀਰ ਜਾਣਾ, ਇਸ ਹਾਥੀ ਨੇ ਉਹ ਤੰਦੀ ਖਿੱਚ ਕੇ ਆਪਣੇ ਸਰਵਣਾ ਤੱਕ ਲਿਆ ਕੇ ਚੜਾ ਕੇ ਲੈ ਆਉਣਾ। ਕਦੀ ਇਹਨੇ ਮਹਾਰਾਜ ਦੇ ਚਰਨ ਹੋਣੇ, ਕਦੀ ਚੌਰ ਬਰਦਾਰ ਬਣ ਜਾਣਾ। ਸੰਗਤਾਂ ਨੇ ਆਖਿਆ, ਪਾਤਸ਼ਾਹ ਕੀ ਪ੍ਰਸਾਦੀ ਹਾਥੀ ਰਾਜਿਆਂ ਦੇ ਹਾਥੀ ਦੇ ਮੁਕਾਬਲੇ ਜਾਵੇਗਾ?
ਸਤਿਗੁਰਾਂ ਆਖਿਆ ਨਹੀਂ, ਇਹ ਨਿੱਕੇ ਮੋਟੇ ਕੰਮਾਂ ਵਾਸਤੇ ਪ੍ਰਸਾਦੀ ਹਾਥੀ ਥੋੜਾ ਰੱਖੇ ਨੇ। ਮਹਾਰਾਜ ਫਿਰ ਕੌਣ ਜਾਵੇਗਾ? ਸਤਿਗੁਰੂ ਕਹਿੰਦੇ ਉਹ ਸਾਡੀ ਗੁਰੂ ਕੀ ਸੰਗਤ ਵਿੱਚ ਬੈਠਾ ਹਾਥੀ, ਉਹ ਜਾਵੇਗਾ ਮੈਦਾਨੇ ਜੰਗ। ਮਹਾਰਾਜ ਸੰਗਤ ਵਿੱਚ ਤਾਂ ਕੋਈ ਭਾਰੇ ਸਰੀਰ ਦਾ ਆਦਮੀ ਬੈਠਾ ਹੋਵੇ ਦੂਰੋਂ ਨਜ਼ਰ ਪੈ ਜਾਂਦਾ ਹੈ, ਹਾਥੀ ਬੈਠਾ ਹੋਵੇ ਤੇ ਨਜ਼ਰ ਨਾ ਆਵੇ। ਸਤਿਗੁਰੂ ਸਾਨੂੰ ਪਤਾ ਨਹੀਂ ਲੱਗਾ, ਸਮਝ ਨਹੀਂ ਲੱਗੀ, ਧਿਆਇਆ ਦਿਸਿਆ ਨਹੀਂ, ਕਿਰਪਾ ਕਰੋ ਕੌਣ ਭਾਗਾਂ ਵਾਲਾ ਜਿਸ ਨੂੰ ਤੁਸੀਂ ਹਾਥੀ ਦਾ ਖਿਤਾਬ ਦੇ ਦਿੱਤਾ। ਤੇ ਪਾਤਸ਼ਾਹ ਫਿਰ ਆਪਣੀ ਮੁਬਾਰਕ ਰਸਨਾ ਤੋਂ ਦੱਸਣ ਲੱਗੇ ਨੇ, ਝਾਤੀ ਮਾਰਨੀ ਹੈ ਵੀ ਕੌਣ ਹੈ ਭਾਗਾਂ ਵਾਲਾ ਜਿਸ ਨੂੰ।